ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੋਰਠ ਰਵਿਦਾਸ ਜੀ ਤੇ ਸ਼ਬਦ ਹੈ ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਤੇ ਇਸ ਸ਼ਬਦ ਵਿੱਚ ਆਪਾਂ ਸਥਾਈ ਲੈਂਦੇ ਹਾਂ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰਹਿ। ਤੇ ਜਦੋਂ ਬੀਬੀਆਂ ਦੇ ਸਕੇਲ ਤੇ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਆਪਾਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਤਾਰ ਸਪਤਕ ਵਿੱਚ ਬਿਲਕੁਲ ਨਹੀਂ ਜਾ ਰਿਹਾ ਹੈ। ਤੇ ਜਦੋਂ ਪੰਜਵੇਂ ਕਾਲੇ ਤੋਂ ਆਪਾਂ ਸਾ ਮੰਨ ਕੇ ਗਾਇਨ ਕਰਦੇ ਹਾਂ ਤਾਂ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਉਸ ਤੋਂ ਬਾਅਦ ਮਾ ਸਵਰ ਇਸ ਸ਼ਬਦ ਵਿੱਚ ਨਹੀਂ ਲੱਗ ਰਿਹਾ ਹੈ। ਇਸ ਤੋਂ ਬਾਅਦ ਸਿੱਧਾ ਪਾ ਤੇ ਸ਼ੁੱਧ ਧਾ ਤੇ ਇਸ ਤੋਂ ਬਾਅਦ ਕੋਮਲ ਨੀ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ। ਆਸਾਨੀ ਦੇ ਨਾਲ ਬੀਬੀਆਂ ਤੇ ਛੋਟੀ ਬੱਚੀਆਂ ਇਸ ਨੂੰ ਗਾਇਨ ਕਰ ਸਕਦੀਆਂ ਹਨ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ, ਪਹਿਲਾਂ ਇੱਕ ਸਥਾਈ ਤੇ ਅੰਤਰਾ ਤੇ ਉਸ ਤੋਂ ਬਾਅਦ ਗਾਇਨ ਕਰਾਂਗੇ, ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਸਿੱਖਾਂਗੇ। ਤੇ ਸ਼ਬਦ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰ ਕਵਨ ਸਿਉ ਜੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੈ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪਏ ਹੈ ਚਕੋਰਾ, ਜੋ ਤੁਮ ਚੰਦ ਤੋ ਹਮ ਪਏ ਚਕੋਰਾ, Madhve Tum Na Toro ਤੋ ਹਮ ਨਹੀਂ ਤੋਰੈ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਮਾਧਵੇ ਤੁਮ ਨਾ ਤੋਰੋ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ, ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਸਿੰਪਲ ਤਰੀਕਾ ਤਾਂ ਇਹ ਹੈ। ਦੂਸਰਾ ਤੋ ਹਮ ਨਹੀਂ, ਤੋ ਹਮ ਨਹੀਂ ਤੋਰੈ। ਦੂਸਰਾ ਇਸ ਤਰੀਕੇ ਨਾਲ ਵੀ ਇਸ ਨੂੰ ਗਾਇਨ ਕਰ ਸਕਦੇ ਹਾਂ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਇਸ ਤੋਂ ਬਾਅਦ ਅੰਤਰਾ ਆਪਾਂ ਅੱਗੇ ਦੇਖਦੇ ਹਾਂ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ, ਬਿਲਕੁਲ ਸੇਮ ਚੱਲ ਰਿਹਾ ਹੈ, ਤੋ ਹਮ ਜਾਤੀ। ਤੇ ਇਸ ਪੰਕਤੀ ਨੂੰ ਜੋ ਦੂਸਰੀ ਵਾਰ ਗਾਇਨ ਕਰਨਾ ਹੈ, ਜੋ ਤੁਮ ਤੀਰਥ ਤੋ ਹਮ ਜਾਤੀ, ਜੋ ਤੁਮ ਤੀਰਥ ਤੋ ਹਮ ਜਾਤੀ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਜਾਂ ਫਿਰ ਤੋ ਹਮ ਨਹੀਂ ਤੋਰੈ। ਦੋਨੋਂ ਤਰੀਕੇ ਨਾਲ ਆਪ ਗਾਇਨ ਕਰ ਸਕਦੇ ਹੋ। ਤੇ ਮੈਨੂੰ ਉਮੀਦ ਹੈ ਕਿ ਅਗਲੇ ਅੰਤਰੇ ਜੋ ਕਿ ਸੇਮ ਹਨ, ਆਪ ਜੀ ਆਸਾਨੀ ਦੇ ਨਾਲ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।